Pind kale ke vlog 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ, ਤੁਸੀਂ ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਆ, ਆਪਾਂ ਬੈਗ ਬਣਾਏ ਆ। ਵੈਸੇ ਬੈਗ ਬਣਾਉਣੀ ਤਾਂ ਬਹੁਤ ਕਾਫੀ ਟਾਈਮ ਤੋਂ ਆ, ਕੋਈ ਹੁਣ ਨਹੀਂ ਬਣਾਉਂਦੀ ਗੀ। ਨਹੀਂ ਬਣਾਉਣੀ ਤਾਂ ਹੁਣ ਵੀ ਹੈ, ਯਾਨੀ ਮੇਰਾ ਕੰਮ ਇਹ ਬਹੁਤ ਕਾਫੀ ਸਾਲਾਂ ਤੋਂ ਚੱਲ ਰਿਹਾ। ਤੇ ਮੈਂ ਕਿਹਾ ਚਲੋ ਵੀ ਅੱਜ ਮੈਂ ਭੈਣਾਂ ਨੂੰ ਜ਼ਰੂਰ ਦਿਖਾਵਾਂ, ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹੁੰਦੀ ਹਾਂ ਵੀ ਜਿਹੜੀ ਚੀਜ਼ ਵੀ ਮੈਨੂੰ ਵਧੀਆ ਲੱਗੇ ਵੀ ਮੈਂ YouTube family ਦੇ ਨਾਲ ਸ਼ੇਅਰ ਕਰਾਂ, ਉਹ ਮੈਂ ਜ਼ਰੂਰ ਕਰਦੀ ਹੁੰਦੀ ਹਾਂ। ਜਿਹੜੀ ਮੈਨੂੰ ਨਹੀਂ ਲੱਗਦਾ ਵੀ ਮੈਂ ਨਾ ਕਰਾਂ ਸ਼ੇਅਰ ਇਹਨਾਂ ਨਾਲ, ਫਿਰ ਮੈਂ ਨਹੀਂ ਵੀ ਕਰਦੀ ਹੁੰਦੀ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਵੀਡੀਓ ਨਾਲ ਜੁੜਨ ਦਾ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਤਹਿ ਦਿਲੋਂ ਧੰਨਵਾਦ ਤੁਹਾਡਾ। ਤੇ ਲਓ ਜੀ, ਅੱਜ ਆਪਾਂ ਲੈ ਕੇ ਆਏ ਆ ਬੈਗ। ਮੈਂ ਘਰੇ ਸਿਲਾਈ ਕੀਤੇ ਸੀਗੇ, ਇਹਨਾਂ 'ਚ ਕੁਛ ਆਰਡਰ ਵਾਲੇ ਸੀ, ਉਹਨਾਂ ਨੇ ਲੈ ਕੇ ਜਾਣੇ ਸੀ, ਕੁਛ ਐਕਸਟਰਾ ਵੀ ਮੈਂ ਬਣਾ ਕੇ ਰੱਖ ਲੈਣੀ ਹੁੰਦੀ ਹਾਂ। ਮੈਂ ਕਿਹਾ ਮੈਂ ਤੁਹਾਨੂੰ ਦਿਖਾਵਾਂ, ਕਿਉਂਕਿ ਮੇਰਾ ਵੀ ਮਨ ਹੀ ਸੀਗਾ। ਮੈਂ ਕਿਹਾ ਚਲੋ ਵੀ ਮੇਰੇ ਕੋਲ ਜੋ ਹੁਨਰ ਆ, ਜੋ ਜਿੱਦਾਂ ਵੀ ਮੈਨੂੰ ਕਿਸੇ ਚੀਜ਼ ਦੀ ਨੌਲੇਜ ਆ, ਤੇ ਵੀ ਮੈਂ ਉਹ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂ। ਤੇ ਮੈਨੂੰ ਆਏਂ ਹੋਇਆ ਵੀ ਮੈਂ ਦਿਖਾਵਾਂ ਭੈਣਾਂ ਨੂੰ ਵੀ ਇਹ ਵੀ ਚੀਜ਼। ਤੇ ਲਓ ਜੀ, ਜੇ ਸੋਹਣੀ ਸੋਹਣੀ ਲੱਗੇ ਬਣੇ ਹੋਏ ਤਾਂ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਣਾ ਵੀ ਕਿੱਦਾਂ ਦਾ ਆਪਣਾ ਕੰਮ ਆ। ਤੇ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ ਬੈਗਾਂ ਦੀ। ਤੇ ਫਿਰ ਆਪਾਂ ਸਵੇਰੇ ਵਲੋਗ ਬਣੇ ਪਏ ਆਪਾਂ ਉਹ ਦਿਖਾਵਾਂਗੇ, ਜਦੋਂ ਆਪਾਂ ਨੂੰ ਕੋਰੀਅਰ, ਜਦੋਂ ਆਪਾਂ ਨੂੰ ਗੂਗਲ ਪੇ ਕਰਤੇ ਤੇ ਫਿਰ ਆਪਾਂ ਉਹ ਤੁਹਾਨੂੰ ਦਿਖਾਵਾਂਗੇ। ਤੇ ਕਿਉਂਕਿ ਮੈਂ ਜਦੋਂ ਜਿੰਨਾ ਚਿਰ ਗੂਗਲ ਪੇ ਆਪਣਾ ਡਨ ਨਹੀਂ ਹੁੰਦਾ ਹੁੰਦਾ, ਫਿਰ ਓਨਾ ਚਿਰ ਨਾ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਨਹੀਂ ਕਰਦੀ ਹੁੰਦੀ ਗੀ, ਕਿਉਂਕਿ ਆਪਾਂ ਕੀ ਪਤਾ ਹੁੰਦਾ ਕਿਸੇ ਨਾਲ ਕਿਵੇਂ ਨਿਬੜਨਾ ਹੁੰਦਾ ਹੈ ਨਾ। ਤੇ ਤਾਂ ਹੀ ਫਿਰ ਮੈਂ ਹਜੇ ਉਹ ਭੈਣ ਬਿਜੀ ਸੀਗੀ, ਉਹਦਾ ਟਾਈਮ ਨਹੀਂ ਸੀ ਲੱਗਾ। ਤੇ ਚਲੋ ਜੇ ਉਹਨਾਂ ਨੇ ਸ਼ਾਮ ਤੱਕ ਕਰਤੇ ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਉਹਨਾਂ ਦੇ ਕੱਪੜੇ ਤੇ ਬਲਾਊਜ਼ ਬਣੇ ਹੋਏ ਸੀ, ਜੇ ਸਵੇਰੇ ਆਪਾਂ ਤੁਹਾਨੂੰ ਦਿਖਾਵਾਂਗੇ, ਜਿੱਤੇ ਨਹੀਂ ਫਿਰ ਕੋਈ ਹੋਰ ਵੀਡੀਓ ਪਾਵਾਂਗੇ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ ਜੀ, ਆਪਾਂ ਇਸ ਤਰ੍ਹਾਂ ਨਾ ਐਂ ਮੈਂ ਬੈਗ ਬਣਾਉਣੀ ਹੁੰਦੀ ਆ। ਦੇਖੋ ਜੀ, ਇਸ ਤਰ੍ਹਾਂ। ਪਤਾ ਨਹੀਂ ਮੈਨੂੰ ਜ਼ਿਆਦਾ ਸ਼ੌਂਕ ਆ ਇਹ ਚੀਜ਼ਾਂ ਦਾ, ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ। ਇਸ ਤਰ੍ਹਾਂ ਆਪਾਂ ਐਂ ਜਿੱਪ ਲਾਈ ਹੋਈ ਆ ਇਹਨੂੰ, ਐਂ ਜਿੱਪਾਂ ਲਾ ਕੇ ਬਣਾਏ ਆ ਜੀ। ਇਹ ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹੁੰਦੀ ਵੀ ਮੈਂ ਸ਼ੌਂਕ ਨੂੰ ਕਰਦੀ ਹਾਂ ਕੰਮ। ਦੇਖੋ ਜੀ, ਐਂ ਜਿੱਪਾਂ ਲਾਈਆਂ, ਵਿਚਲੀ ਸਾਈਡ ਵੀ ਜੇਬਾਂ ਲਾਈਆਂ ਹੋਈਆਂ, ਜਿੱਪਾਂ ਲਾਈਆਂ ਹੋਈਆਂ। ਲਓ ਜੀ, ਕਿਉਂਕਿ ਮੈਨੂੰ ਲੋਕਲ ਵੀ ਭੈਣਾਂ ਬਹੁਤ ਪਿਆਰ ਦਿੰਦੀਆਂ ਇਹ ਚੀਜ਼ਾਂ ਦੇ ਵਿੱਚ, ਤੇ ਫਿਰ ਮੈਨੂੰ ਤਾਂ ਫਿਰ ਮੈਂ ਚਲੋ ਜਿਵੇਂ ਜਿਵੇਂ ਮੈਨੂੰ ਪਿਆਰ ਮਿਲਦਾ। ਲਓ ਜੀ, ਬਹੁਤ ਭੈਣਾਂ ਕਹਿ ਦਿੰਦੀਆਂ ਵੀ ਕਈ ਵਾਰ ਹੁਣ ਘਰੇ ਲਿਫਾਫਾ ਨਾ ਹੋਵੇ, ਕਿਤੇ ਜਾਣਾ ਹੋਵੇ, ਇੱਕ ਸੂਟ ਪਾ ਲਓ, ਮੋਬਾਇਲ ਪਾ ਲਓ, ਪਰਸ ਪਾ ਲਓ। ਤੇ ਦੇਖੋ ਜੀ, ਮੈਂ ਆਪਾਂ ਬਣਾਇਆ ਤੇ ਦੱਸਿਓ ਕਿੱਦਾਂ ਦਾ ਬਣਿਆ ਗਾ, ਕਿਉਂਕਿ ਆਪਾਂ ਬਹੁਤ ਮਜ਼ਬੂਤੀ ਨਾਲ ਬਣਾਉਣੀ ਆ।
ਲਓ ਜੀ, ਪਤਾ ਨਹੀਂ ਮੈਨੂੰ ਤਾਂ ਬਹੁਤ ਜ਼ਿਆਦਾ ਸ਼ੌਂਕ ਆ। ਲਓ ਦੇਖੋ ਜੀ, ਇਹ ਵੀ ਕਿਸੇ ਨੇ ਲੈ ਕੇ ਜਾਣੀ ਸੀਗੀ, ਲੋਕਲ ਹੀ ਸੀ ਆਪਣੀ। ਤੇ ਮੈਂ ਕਿਹਾ ਚਲੋ ਮੈਂ ਪਹਿਲਾਂ ਤੁਹਾਨੂੰ ਦਿਖਾ ਦਾਂ। ਆਹ ਦੇਖੋ, ਐਂ ਜਿੱਪਾਂ ਲਾਈਆਂ ਹੋਈਆਂ। ਵਿਚਲੀ ਸਾਈਡ ਵੀ ਮੈਂ ਦੋ ਦੋ ਜੇਬਾਂ ਲਾ ਦਿੰਦੀ ਹੁੰਦੀ ਹਾਂ ਵੀ ਚਲੋ ਅਗਲੇ ਨੂੰ ਕੋਈ ਚੀਜ਼ ਪਾਉਣੀ ਸੌਖੀ ਹੋ ਜੇ। ਡਿਜ਼ਾਈਨ ਮੈਂ ਆਪ ਦੇ ਕੋਲੋਂ ਹੀ ਬਣਾ ਲੈਂਦੀ ਹੁੰਦੀ, ਜਿੱਦਾਂ ਦਾ ਮੈਨੂੰ ਸੋਹਣਾ ਲੱਗੇ। ਦੇਖੋ ਜੀ, ਦੱਸਿਓ ਮੇਰੀਆਂ ਭੈਣਾਂ। ਦੇਖੋ ਜੀ, ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਇਹ ਚੀਜ਼ਾਂ ਦਾ ਵੀ ਮੈਂ ਤਾਂ ਹੀ ਇਹ ਚੀਜ਼ਾਂ ਬਣਾਉਣੀ ਹੁੰਦੀ ਹਾਂ। ਦੇਖੋ ਜੀ, ਇਹ ਮੈਂ ਡਿਜ਼ਾਈਨ ਬਦਲਤਾ, ਕਾਫੀ ਸਾਲਾਂ ਤੋਂ ਮੈਂ ਇਹ ਕੰਮ ਕਰ ਰਹੀ ਹਾਂ। ਦੇਖੋ, ਇੱਕ ਚੀਜ਼ ਹੋਰ ਆ, ਉਹ ਵੀ ਮੈਂ ਤੁਹਾਨੂੰ ਦਿਖਾਊਂਗੀ, ਪਰ ਉਹ ਵੀਡੀਓ ਆਪਣੀ ਥੋੜ੍ਹੀ ਜਿਹੀ ਸਾਰਿਆਂ ਕੋਲ ਜਾਂਦੀ, ਫਿਰ ਉਹ ਕਈ ਵਾਰ ਸਕਿੱਪ ਵੀ ਕਰਨਾ ਪੈਂਦਾ। ਉਹ ਚੀਜ਼ ਵੀ ਮੈਂ ਖੁਦ ਆਪ ਘਰੇ ਬਣਾਉਣੀ ਆ। ਕੋਈ ਨਹੀਂ, ਮੈਂ ਤੁਹਾਨੂੰ ਦੱਸੂ, ਜੇ ਤਾਂ ਮੇਰਾ ਕਿਤੇ ਮੂਡ ਹੋਇਆ ਤਾਂ ਮੈਂ ਤੁਹਾਨੂੰ ਉਹ ਵੀ ਦੱਸੂੰਗੀ ਬਣਾ ਕੇ। ਉਹ ਖੁਦ ਮੈਂ ਆਪ ਦੀ ਚੀਜ਼ ਆਪ ਹੀ ਬਣਾਉਣੀ ਹੁੰਦੀ ਆ, ਤੇ ਪਰ ਉਹ ਮੈਂ ਕਿਸੇ ਦੀ ਨਹੀਂ ਬਣਾ ਕੇ ਦਿੰਦੀ ਗੀ। ਉਹ ਕੋਈ ਮੂੰਹੋਂ ਕੋਈ ਜ਼ਿਆਦਾ ਕਹਿ ਦੇ ਸਾਡੀ ਬਣਾ ਦੇ ਤਾਂ ਭਾਵੇਂ ਦੀ ਬਣਾ ਤਾ, ਪਰ ਮੈਂ ਨਹੀਂ ਬਣਾ ਕੇ ਦਿੰਦੀ। ਲਓ ਜੀ, ਇਹਨਾਂ ਵਿੱਚ ਵੀ ਮੈਂ ਐਂ ਡਬਲ ਡਬਲ ਜੇਬਾਂ ਲਾਈਆਂ ਹੋਈਆਂ ਨੇ ਇਹਨਾਂ ਵਿੱਚ ਵੀ। ਦੇਖੋ ਜੀ, ਦੱਸਿਓ ਮੇਰੀਆਂ ਭੈਣਾਂ, ਦੇਖੋ ਐ ਵਧੀਆ ਮਜ਼ਬੂਤੀ ਜਿੱਪਾਂ ਲਾਉਣੀ ਆਪਾਂ। ਦੇਖੋ, ਕਿਉਂਕਿ ਆਪਾਂ ਨੂੰ ਘਰੋਂ ਲੋਕਲ ਹੀ ਬਹੁਤ ਪਿਆਰ ਮਿਲਦਾ ਹੈਗਾ। ਤੇ ਆਪਾਂ ਵੈਸੇ ਇਸ ਤਰ੍ਹਾਂ ਕਰੀ ਲੋਕਲ, ਵੈਸੇ ਮੈਂ ਜਾਕਟਾਂ ਕੋਟੀਆਂ ਦਾ ਕਿਸੇ ਦਾ ਨਹੀਂ ਕਰਕੇ ਦਿੱਤਾ ਐਤਕੀਂ, ਬਸ ਮੇਰੇ YouTube ਭੈਣਾਂ ਦੀ ਫੈਮਿਲੀ ਪਰਿਵਾਰ ਨੇ ਜੋ ਆਰਡਰ ਕੀਤੇ ਸੀ ਉਹਨਾਂ ਦੇ ਕਰਕੇ ਦਿੱਤਾ। ਦੇਖੋ ਜੀ, ਤੁਹਾਨੂੰ ਵੀ ਇਸ ਤਰ੍ਹਾਂ ਲੋੜ ਹੋਵੇ ਤੁਸੀਂ ਦੱਸ ਸਕਦੇ ਆ, ਜਿੱਦਾਂ ਤੁਸੀਂ ਸਮਾਨ ਮੰਗਵਾਉਣੇ ਆ, ਆਪਾਂ ਇੱਕ ਤਿਆਰ ਕਰਕੇ ਵਿੱਚ ਤੁਹਾਡਾ ਪਾ ਦਾਂਗੇ। ਲਓ ਜੀ, ਕਿੱਦਾਂ ਲੱਗਿਆ ਆਪਣਾ ਬੈਗ ਜੀ? ਲਓ, ਇੱਕ ਆਹ ਸੀਗਾ, ਦੇਖੋ ਜੀ, ਇਹਨਾਂ ਦੀਆਂ ਆਈ ਜਿੱਪਾਂ ਲਾ ਐ ਮਜ਼ਬੂਤੀ ਜਿੱਪਾਂ, ਜਿੱਪਾਂ ਨਹੀਂ ਕਦੇ ਵੀ ਖਰਾਬ ਹੁੰਦੀਆਂ। ਦੇਖੋ ਜੀ, ਇਸ ਤਰ੍ਹਾਂ ਇਹ ਖੁੱਲੀਆਂ ਡੁੱਲੀਆਂ ਜਿੱਪਾਂ ਇੱਧਰਲੀ ਸਾਈਡ ਕਰਤੀ। ਦੇਖੋ ਉੱਪਰਲੀ ਜਿੱਪ, ਇਹ ਘਰੇ ਵੀ ਮੈਂ ਬਣਾ ਕੇ ਰੱਖ ਲੈਂਦੀ ਆ। ਕਈ ਕੁਛ ਪੈ ਜਾਂਦਾ। ਇੱਕ ਤਾਂ ਅਸੀਂ ਉਹ ਭਾਫ ਵਾਲੀ ਮਸ਼ੀਨ ਜੀ ਆ, ਫਿਰ ਮੈਂ ਉਹ ਪਾ ਕੇ ਵਿੱਚ ਐਂ ਜਿੱਪ ਲਾ ਕੇ ਰੱਖਤੀ, ਤੇ ਐਂ ਵਿਚਲੇ ਪਾਸੇ ਵੀ ਫਿਰ ਮੈਂ ਐਂ ਜਿੱਪਾਂ ਲਾ ਦਿੰਦੀ ਹੁੰਦੀ ਆ। ਦੇਖੋ ਜੀ, ਐਂ ਜਿੱਪ ਲੱਗੀ ਹੋਈ ਹੈ ਵਿਚਲੇ ਪਾਸੇ। ਕਈਆਂ ਤੇ ਵੈਸੇ ਹੀ ਮੈਂ ਬਿਨਾਂ ਜਿੱਪਾਂ ਤੋਂ ਬਣਾ ਦਿੰਦੀ, ਕਈ ਜਿੱਪ ਵੀ ਲਾ ਦਿੰਦੀ ਆ। ਦੇਖੋ ਕਿੱਦਾਂ ਲੱਗੇ ਆਪਣੇ ਬੈਗ। ਮੈਂ ਕਾਫੀ ਦਿਨਾਂ ਤੋਂ ਕਹਿੰਦੀ ਸੀ ਵੀ ਮੈਂ ਭੈਣਾਂ ਨੂੰ ਇਹ ਚੀਜ਼ ਜ਼ਰੂਰ ਦਿਖਾਉਣੀ ਆ, ਤੇ ਕਿਉਂਕਿ ਅੱਜ ਕੋਈ ਇਹਨਾਂ ਵਿੱਚੋਂ ਕੁਛ ਲਿਜਾ ਨਹੀਂ ਸੀ ਫੜ ਕੇ, ਫਿਰ ਮੈਂ ਕਿਹਾ ਮੈਂ ਸਾਰੇ ਇਕੱਠੇ ਦਿਖਾ ਦਿੰਦੀ ਆ। ਦੇਖੋ ਜੀ, ਕਿੱਦਾਂ ਲੱਗਿਆ ਆਪਣਾ ਬੈਗ। ਦੇਖੋ ਭੈਣ, ਆਪਣਾ ਹੁਨਰ ਵੇਖੋ, ਆਪਣੀ ਕਿੰਨੀ ਜ਼ਿਆਦਾ ਕਲਾ ਤੇਜ਼ ਨੇ। ਦੇਖੋ, ਇੱਕ ਮੈਂ ਚੀਜ਼ ਹੋਰ ਬਣਾਉਣੀ ਆ, ਉਹ ਵੀ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਤੁਸੀਂ ਬਣਾ ਕਿਵੇਂ ਲੈਂਦੇ ਆ। ਬਹੁਤ ਔਖੀ ਚੀਜ਼ ਆ ਉਹ ਬਣਾਉਣੀ, ਖੁਦ ਮੈਂ ਆਪਦੇ ਲਈ ਬਣਾਉਣੀ ਹੁੰਦੀ ਆ, ਕਿਉਂਕਿ ਇੰਨਾ ਟਾਈਮ ਨਹੀਂ ਲੱਗਦਾ ਹੈਗਾ। ਲਓ ਜੀ, ਕਿਸੇ ਦੇ ਬਣਾਉਣ ਦੇ ਲਈ ਟਾਈਮ ਨਹੀਂ ਲੱਗਦਾ ਹੁੰਦਾ ਹੈਗਾ, ਫਿਰ ਮੈਨੂੰ ਖੁਦ ਆਪਦੀਆਂ ਤਾਂ ਆਪ ਹੀ ਬਣਾਉਣੀਆਂ ਪੈਂਦੀਆਂ ਨੇ। ਲਓ ਜੀ, ਦੇਖੋ ਇਹਦੇ ਵੀ ਜਿੱਪ ਲੱਗੀ ਹੋਈ ਆ।
ਲਓ ਜੀ, ਤੁਸੀਂ ਵੀ ਬਣਵਾਉਣੀ ਹੋਏ ਤਾਂ ਐਂ ਦੱਸ ਸਕਦੇ ਆ ਵੀ ਭੈਣ ਸਾਡਾ ਵੀ ਬਣਾ ਕੇ ਐਂ ਘੱਲ ਦਿਓ। ਘਰੇ ਬਹੁਤ ਆ ਭੈਣਾਂ ਤਾਂ ਮੈਥੋਂ ਵੀ ਐਂ ਲੈ ਜਾਂਦੀਆਂ ਲੋਕਲ ਜਿਹੀ, ਉਹ ਕਈ ਕਹਿ ਦਿੰਦੀਆਂ ਵੀ ਸਾਨੂੰ ਵੀ ਕਾਗਜ਼ ਪੱਤਰ ਪਾਉਣ ਲਈ ਸਾਨੂੰ ਮੁਸ਼ਕਲ ਹੋ ਜਾਂਦਾ, ਅਤੇ ਚਲੋ ਐਂ ਪਾ ਕੇ ਅਤੇ ਰੱਖ ਦਿੰਦੇ ਉੱਪਰ ਜਿੱਪ ਲਾ ਕੇ। ਜਿੱਪਾਂ ਵੀ ਮੈਂ ਕਾਫੀ ਲਾਉਣੀ ਹੁੰਦੀ ਆ। ਕਈ ਭੈਣਾਂ ਕਹਿ ਦਿੰਦੀਆਂ ਅਸੀਂ ਕੋਈ ਆਧਾਰ ਕਾਰਡ, ਕੋਈ ਪੈਨ ਕਾਰਡ, ਜਿਵੇਂ ਵਿੱਚ ਐਂ ਪੌਕਟਾਂ ਬਣੀਆਂ ਹੋਈਆਂ। ਆਹ ਕੀ ਪਿਆ ਹੋਇਆ ਵਿੱਚ? ਇਹਦੇ ਵਿੱਚ ਕੋਈ ਪਿਆ ਰਹਿ ਗਿਆ। ਹਾਂ, ਕੱਪੜੇ ਦੇ ਸੀ। ਦੇਖੋ ਕਿੱਦਾਂ ਲੱਗਿਆ ਤੁਹਾਡੀ ਭੈਣ ਦਾ ਹੱਥ ਦੀ ਸਫਾਈ ਦੇਖੋ। ਇਕੱਲੇ ਆਪਾਂ ਜਾਕਟਾਂ ਕੋਟੀਆਂ, ਕੱਪੜੇ ਦਾ ਵੀ ਸਿਲਾਈ ਆਪਾਂ ਕੰਮ ਵਾਧੂ ਕਰਦੇ ਹਾਂ। ਇੰਨੀ ਕੰਮ ਮੈਂ ਕੋਈ ਨਹੀਂ ਛੱਡਦੀ, ਮੈਨੂੰ ਤਾਂ ਬਹੁਤ ਜ਼ਿਆਦਾ ਸ਼ੌਂਕ ਆ। ਦੇਖੋ ਜੀ, ਇੱਕ ਆਪਣੇ ਕੋਲੇ ਬਣੇ ਵੇ ਸੀਗੇ, ਜਿੱਦਾਂ ਉਹ ਨਹੀਂ ਹੁੰਦੀਆਂ ਜੇਬਾਂ ਜਿਨ੍ਹਾਂ ਦੇ ਉਹ ਤਿੰਨ ਵੀ ਹੁੰਦੀਆਂ, ਦੋ ਵੀ ਹੁੰਦੀਆਂ, ਚਾਰ ਵੀ ਹੁੰਦੀਆਂ ਨੇ, ਟੰਗਣ ਵਾਸਤੇ, ਜਿਨ੍ਹਾਂ ਵਿੱਚ ਆਪਾਂ ਕੋਈ ਪੈੱਨ ਪਾ ਲਓ, ਕੋਈ ਕੰਘਾ ਪਾ ਲਓ, ਕੋਈ ਮੈਡੀਸਨ ਪਾ ਲਓ। ਉਹ ਹੈ ਨਹੀਂ, ਉਹ ਖਤਮ ਹੋ ਗਏ। ਉਹ ਵੀ ਮੈਂ ਬਹੁਤ ਬਣਾਈਆਂ ਸੀਗੀਆਂ। ਉਹ ਵੀ 100, 100 ਰੁਪਏ ਦੀਆਂ ਨੇ। ਮੈਂ ਰੇਟ ਨਹੀਂ ਦੱਸਦੀ ਗੀ, ਜੇ ਕਿਸੇ ਨੇ ਬਣਵਾਉਣਾ ਹੋਇਆ ਤੇ ਆਪਾਂ WhatsApp 'ਤੇ ਰੇਟ ਦੱਸਾਂਗੇ, ਰੇਟ ਨਹੀਂ ਮੈਂ ਦੱਸਣਾ ਇਹਨਾਂ ਦਾ। ਅਤੇ ਉਹ ਵੀ ਆਪਾਂ ਬਹੁਤ ਕਾਫੀ ਬਣੇ ਹੋਏ ਸੀਗੇ, ਜਿਵੇਂ ਆਪਾਂ ਜਾਂ ਟੰਗ ਦਿੰਦੇ ਹਾਂ ਅਤੇ ਤਿੰਨ ਜੇਬਾਂ ਜਿਹੀਆਂ ਲੱਗੀਆਂ ਹੁੰਦੀਆਂ ਉਹ, ਵੈਸੇ ਮੈਨੂੰ ਨਾਂ ਤਾਂ ਪਤਾ ਨਹੀਂ ਉਹਦਾ ਕੀ ਆ। ਅਤੇ ਉਹ ਵੀ ਬਣਾਏ ਸੀ, ਉਹ ਹੈ ਨਹੀਂ ਮੇਰੇ ਕੋਲ ਹੁਣ, ਖਤਮ ਹੋ ਗਏ ਨੇ। ਤੁਹਾਨੂੰ ਉਹ ਵੀ ਦਿਖਾਉਣੇ ਸੀ। ਕਿਉਂ ਤੁਸੀਂ ਬਣਵਾਉਣੇ ਹੋਏ, 100 ਦਾ ਬਣਦਾ, ਮੈਂ ਆਪਾਂ ਤੁਹਾਨੂੰ ਬਣਾ ਕੇ ਦੇਵਾਂਗੇ। ਉਹ ਤਾਂ ਇੰਨੀ ਜ਼ਿਆਦਾ ਮੰਗ ਸੀ, ਜਿਹੜੇ ਮੈਂ ਘਰੇ ਲਾਏ ਸੀ ਉਹ ਵੀ ਲਾਹ ਕੇ ਲੈ ਗਈਆਂ, ਕਹਿੰਦੀਆਂ ਨਹੀਂ ਸਾਨੂੰ ਤੂੰ ਤਾਂ ਹੋਰ ਬਣਾ ਲੇਂਗੀ, ਸਾਨੂੰ ਦੇ। ਅਤੇ ਫਿਰ ਮੈਂ ਫਿਰ ਕਾਲ ਕਰ ਗਈ। ਹੁਣ ਵੀ ਆਰਡਰ ਆਏ ਪਏ ਸਾਨੂੰ ਬਣਾ ਕੇ ਤੇ ਬਸ ਟਾਈਮ ਹੀ ਨਹੀਂ ਲੱਗਿਆ, ਕਿਉਂਕਿ ਹੁਣ ਤੁਹਾਨੂੰ ਟਾਈਮ ਦੇਣ ਲੱਗ ਗਈ ਵੱਧ, ਲੋਕਲਾਂ ਨੂੰ ਟਾਈਮ ਆਪਾਂ ਦਿੰਦੇ ਨਹੀਂ ਹੈਗੇ। ਦੇਖੋ ਜੀ, ਆਹ ਛੋਟੇ ਬਣਾ ਲਏ ਸੀ। ਦੇਖੋ ਦੇਖੋ, ਕੋਈ ਇੰਨੀ ਕਲਾ ਕਿਸੇ ਦੇ ਹੋਊਗੀ ਹੱਥ ਦੀ। ਦੇਖੋ, ਆਹ ਜਿੱਪ ਲੱਗੀਆਂ ਹੋਈਆਂ। ਲਓ ਜੀ, ਇਹ ਛੋਟੇ ਬਣਾਏ ਸੀਗੇ। ਕਿੱਦਾਂ ਲੱਗੀ ਤੁਹਾਡੀ ਭੈਣ ਦੀ ਕਲਾ ਦੇਖੋ ਜੀ। ਛੋਟੇ ਛੋਟੇ ਪਰਸ, ਸ਼ੌਂਕ ਬਹੁਤ ਆ ਮੈਨੂੰ, ਮੈਨੂੰ ਬਹੁਤ ਜ਼ਿਆਦਾ ਸ਼ੌਂਕ। ਦੇਖੋ ਦੇਖੋ, ਇਹਨਾਂ 'ਚ ਵੀ ਐਂ ਆਪਾਂ ਜੇਬਾਂ ਲਾਤੀਆਂ। ਦੇਖੋ ਜੀ, ਨਾਲ ਆਹ ਬਣਾ ਤਾ। ਜਿੱਦਾਂ ਜਿੱਦਾਂ ਮੈਨੂੰ ਆਏ ਆਪਦੇ ਆਪ ਨੂੰ ਬਸ ਮੈਨੂੰ ਐਂ ਹੁੰਦਾ ਵੀ ਇੱਥੇ ਆਹ ਕੁਛ ਲਾ ਦਈਏ। ਦੇਖੋ ਜੀ, ਕਿੰਨਾ ਪਿਆਰਾ ਕਿਊਟ ਜਿਹਾ। ਆਪਾਂ ਰੇਟ ਦੱਸਣਾ ਨਹੀਂ, ਰੇਟ ਆਪਾਂ ਜਿਹੜੀ ਭੈਣ ਨੇ ਬਣਵਾਉਣਾ ਹੋਇਆ ਆਪਾਂ ਦੱਸਾਂਗੇ, ਕਿਉਂਕਿ ਲੋਕਲ ਦਿੰਦੇ ਆ ਨਾ, ਫਿਰ ਐਂ ਰੇਟ ਨਹੀਂ ਹੈਗਾ, ਆਪਾਂ ਕੋਈ ਨਾ ਵਾਧਾ ਘਾਟਾ ਆਪਾਂ ਨੂੰ ਫਿਰ ਕਰਨਾ ਵੀ ਪੈਂਦਾ ਹੈਗਾ। ਲਓ ਜੀ, ਇਹਨਾਂ ਵਿੱਚ ਵੀ ਫਾਈਨ ਜੇਬਾਂ ਲਾਤੀਆਂ।
ਕਿੰਨੇ ਸੋਹਣੇ ਬਣੇ ਹੋਏ ਆ, ਦੇਖੋ ਜੀ। ਕੋਈ ਨਹੀਂ, ਇਹਨਾਂ 'ਚ ਜੇ ਕੋਈ ਪਸੰਦ ਹੋਇਆ ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਆਪਾਂ ਤੁਹਾਡੇ ਲਈ ਰੱਖ ਦਾਂਗੇ। ਕੁਛ ਇਹ ਆਰਡਰ ਵਾਲੇ ਆ, ਕੁਛ ਆਪਾਂ ਊਂ ਬਣਾ ਕੇ ਰੱਖੇ ਸੀਗੇ। ਦੇਖੋ ਜੀ, ਜ਼ਰੂਰ ਦੱਸਿਓ ਤੁਹਾਡੀ ਭੈਣ ਦਾ, ਤੁਹਾਡੀ ਦਾ ਹੱਥ ਕਿੱਦਾਂ ਦਾ ਲੱਗਿਆ ਤੁਹਾਨੂੰ। ਇਹ 'ਚ ਵੀ ਦੇਖੋ ਜੀ, ਅੱਡ ਲੱਗੀ ਆ, ਇੱਕ ਆਹ ਅੱਡ ਲੱਗੀ ਆ, ਦੋ ਲਾਤੀਆਂ। ਲਓ ਜੀ ਦੇਖੋ, ਇੱਥੇ ਆ ਡਿਜ਼ਾਈਨ ਬਣਾਤਾ। ਦੇਖੋ ਜੀ ਕਿੱਦਾਂ ਲੱਗਿਆ, ਪਰ ਛੋਟੇ ਛੋਟੀਆਂ ਪੌਕਟ ਤੁਹਾਨੂੰ ਕਿੱਦਾਂ ਲੱਗੀ। ਦੇਖੋ ਜੀ, ਵੀਡੀਓ ਜ਼ਿਆਦਾ ਲੰਬੀ ਹੋ ਗਈ ਬੈਗਾਂ ਨਾਲ ਮੈਂ, ਪਰ ਮੈਂ ਅੱਧੇ ਬੈਗ ਬਾਅਦ 'ਚ ਦਿਖਾ ਦਿੰਦੀ, ਵੀਡੀਓ ਜ਼ਿਆਦਾ ਲੰਬੀ ਹੋ ਗਈ। ਚਲੋ ਮੈਂ ਵੀ ਖਿਆਲ ਕੀਤਾ ਗਾ, ਜ਼ਿਆਦਾ ਲੰਬੀ ਆਪਾਂ ਵੀਡੀਓ ਬਣਾਉਂਦੇ ਨਹੀਂ। ਦੇਖੋ ਜੀ, ਇੱਕ ਆਹ ਮੈਥੋਂ ਲੈ ਜਾਂਦੇ ਆ ਘਰੇ, ਜਿਨ੍ਹਾਂ ਨੇ ਮਤਲਬ ਕਿਤੇ ਜਾਣਾ ਆਉਣਾ ਹੋਵੇ, ਕੱਪੜੇ ਪਾ ਕੇ ਲਿਜਾਣੇ ਹੋਣ। ਦੇਖੋ ਜੀ, ਲਓ ਜੀ, ਦੇਖੋ ਇਸ ਤਰ੍ਹਾਂ ਆਪਾਂ ਜੇਬ ਲਾਈ ਹੋਈ ਹੈ। ਜਿਹਦਾ ਕਿਹੜਾ ਹੈਗਾ, ਕਾਹਦੀ ਪਰਚੀ ਆ ਇਹ? ਠੀਕ ਆ, ਮਸੀਤ ਦੀ ਆ। ਦੇਖੋ ਜੀ, ਇਹ ਵੱਡੇ, ਇਹਦੇ ਵਿੱਚ ਤਿੰਨ ਚਾਰ ਸੂਟ ਪੈ ਸਕਦੇ, ਕਿਤੇ ਤੀਰਥ ਯਾਤਰਾ, ਕਿਤੇ ਰਿਸ਼ਤੇਦਾਰ 'ਚ ਜਾਣਾ ਹੋਵੇ। ਐ ਲੋਕਲ ਮੇਰੀਆਂ ਭੈਣਾਂ ਮੈਥੋਂ ਬਣਵਾ ਕੇ ਲੈ ਜਾਂਦੀਆਂ ਨੇ। ਲਓ ਜੀ ਦੇਖੋ, ਵੀਡੀਓ ਤਾਂ ਆਪਣੀ ਬਣ ਗਈ 11 ਮਿੰਟ ਦੀ, ਜ਼ਿਆਦਾ ਲੰਬੀ ਹੋ ਗਈ। ਇਹ ਜ਼ਿਆਦਾ ਵੱਡਾ ਸੀਗਾ। ਇਹਨਾਂ 'ਚ ਕੋਈ ਵੀ ਪਸੰਦ ਹੋਵੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਆ ਤੇ ਬਣਵਾ ਸਕਦੇ ਆ। ਦੇਖੋ ਜੀ, ਲਓ ਜੀ, ਵੀਡੀਓ ਤਾਂ ਆਪਾਂ ਕਰਨ ਲੱਗੇ ਐਂਡ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ ਆਪਣੀ ਵੀਡੀਓ। ਤੇ ਆਪਣੇ ਨਾਲ ਜੁੜਨ ਦਾ ਬਹੁਤ ਤਹਿ ਦਿਲੋਂ ਧੰਨਵਾਦ। ਦੱਸਿਓ ਤੁਹਾਡੀ ਭੈਣ ਦਾ ਹੱਥ ਕਿੱਦਾਂ ਦਾ ਤੁਹਾਨੂੰ ਲੱਗਿਆ ਵਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਬੈਗ 'ਚ ਪਾ ਦਿੰਦੇ ਹਾਂ। ਤੇ ਲਓ ਜੀ, ਚਲੋ ਠੀਕ ਆ, ਆਪਾਂ ਫੇਰ ਮਿਲਦੇ ਆ ਅਗਲੀ ਵੀਡੀਓ ਨਾਲ। ਹੁਣ ਵੀ ਆਪਾਂ ਬਲੌਜ ਬਣਾ ਕੇ ਸਿਉਂ ਕੇ ਉੱਠੀ ਸੀਗੀ ਤੇ ਦੂਜਾ ਬਲੌਜ ਆਪਾਂ ਤਿਆਰ ਕਰਨ ਲੱਗੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਮੈਂ ਕਿਹਾ ਚਲੋ ਭੈਣਾਂ ਨੂੰ ਮੈਂ ਇਹ ਦਿਖਾ ਦਾਂ ਤੇ ਵੀਡੀਓ ਜ਼ਿਆਦਾ ਲੰਬੀ। ਲਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ, ਕਮੈਂਟ ਕਰਕੇ ਦੱਸਿਆ ਕਰੋ ਤੇ ਵੀ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ। ਬਹੁਤ ਤਹਿ ਦਿਲੋਂ ਧੰਨਵਾਦ ਮੇਰੀਆਂ ਭੈਣਾਂ ਦਾ ਮੇਰੇ ਨਾਲ ਜੁੜਨ ਦਾ। ਤੇ ਆਪਣੇ ਜਿਹੜੀ ਰੈਸਪੀ ਦੀਆਂ ਪਾਉਣੀ, ਉਹਦਾ ਥੋੜ੍ਹਾ ਜਿਹਾ ਆਪਾਂ ਨੂੰ ਘੱਟ ਮਿਲਦਾ। ਮੇਰੀਆਂ ਭੈਣਾਂ, ਉਹਨੂੰ ਵੀ ਥੋੜ੍ਹਾ ਜਿਹਾ ਜ਼ਿਆਦਾ ਪਿਆਰ ਦਿਆ ਕਰੋ, ਉਹਦੇ ਵਿਊ ਘੱਟ ਹੁੰਦੇ ਆ। ਤੇ ਜਿਵੇਂ ਹੁਣ ਮੇਰੀਆਂ ਭੈਣਾਂ ਕਹਿ ਦਿੰਦੀਆਂ ਵੀ ਸਾਨੂੰ ਡਿਜ਼ਾਈਨ ਬਾਰੇ ਦੱਸਿਓ, ਉਹਦੀ ਥੋੜ੍ਹਾ ਮੈਨੂੰ ਘੱਟ ਵੀ ਤੁਸੀਂ ਤੁਹਾਡੇ ਵਿਊ ਆਉਂਦੇ ਆ, ਉਹਨੂੰ ਵੀ ਵਿਊ ਦਿਆ ਕਰੋ। ਬਹੁਤ ਭੈਣਾਂ ਕਹਿੰਦੀਆਂ, ਭੈਣੇ ਤੁਹਾਡੇ ਬਹੁਤ ਸੋਹਣੀਆਂ ਬਣੀਆਂ ਹੁੰਦੀਆਂ ਨੇ, ਡਿਜ਼ਾਈਨ ਪਾਏ ਹੁੰਦੇ, ਸਾਨੂੰ ਜ਼ਰੂਰ ਦੱਸਿਆ ਕਰੋ। ਕੋਈ ਗੱਲ ਨਹੀਂ, ਆਪਾਂ ਉਹ ਵੀ ਤੁਹਾਡੀ ਡਿਮਾਂਡ ਪੂਰੀ ਕਰਾਂਗੇ, ਜ਼ਰੂਰ ਦੱਸਿਆ ਕਰਾਂਗੇ। ਲਓ ਜੀ, ਚਲੋ ਠੀਕ ਆ, ਵੀਡੀਓ ਫਿਰ ਜ਼ਿਆਦਾ ਲੰਬੀ ਹੋ ਗਈ, ਆਪਾਂ ਗੱਲ ਨਹੀਂ ਬਾਹਲੀ ਕਰਦੇ।